ਸਰ ਬੱਚੀ ਦੇ ਕਾਰਨ ਹੋਇਆ ਛੋਟੀ ਜੀ ਬੱਚੀ ਸੀਗੀ ਤੇ ਉਹ ਸਰ ਖੇਜਦੀ ਹੀ ਬਾਹਰ ਦੇ ਲੰਘਣ ਦੇ ਹੀ ਇਹਨਾਂ ਦੇ ਨਾਲ ਵੀ ਉਹਨਾਂ ਦਾ ਪੇਟਾ ਛੋਟਾ ਜਾਏਗਾ ਨੋ ਬੱਚੀ ਨਾ ਰੇਟ ਫੜਕੇ ਜੁਨਾ ਕਿੰਨੇ ਸਾਲਾਂ ਦੀ ਦੋ ਸਾਲਾਂ ਦੀ ਬੱਚੀ ਹੈ ਜੀ ਉਹ ਤੇ ਐ ਮਾਰਾ ਜਾ ਕੀਤਾ ਹੀ ਉਹਨਾਂ ਨੇ ਅਦੇ ਬੂ ਨਾ ਬੜੀ ਗੱਤੀ ਉਹਨੂੰ ਬੱਚੀ ਨੂੰ ਗਾਲ ਕੱਢੀ ਆ ਤੇ ਕੁੜੀ ਨੇ ਸੁਣ ਲਿਆ ਸੀ ਉਹਨਾਂ ਨੇ ਤੇ ਕੁੜੀ ਕਹਿੰਦੀ ਵੀ ਅੰਕਲ ਇਦਾਂ ਗਾਲ ਕੱਢੀ ਜੇ ਤੁਸੀਂ ਉਹ ਤੇ ਛੋਟੀ ਜੀ ਬੱਚੀ ਜੇ ਤੁਸੀਂ ਛਾਣੇ ਜੀ ਉਹ ਫਿਰ ਉਹਦੇ ਵੀ ਗੱਲ ਪੈ ਗਿਆ ਜੀ ਉੰਮੜ ਕੇ ਫਿਰ ਉਹ ਹੱਤੀ ਪੈਣ ਲੱਗਿਆ ਤੇ ਦਵਾ ਦਵਾ ਆਪਣੇ ਪਿਓ ਨਹੀਂ ਨਰੰਦਰ ਵੜ ਲਿਆ ਬੂਆ ਢੋ ਲਿਆ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਨਾਲ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਖਾਣੇ ਚਲੇ ਗਏ ਸੀ ਕਿ ਹਾਰੇ ਮਗਰੇ ਹੀ ਆ ਗਿਆ ਕੁੜੀਆਂ ਲੈ ਕੇ ਆ ਗਏ ਤੇ ਜੀ ਕੁੜੀਆਂ ਲੈ ਕੇ ਖਾਣੇ ਆ ਗਏ ਉਸ ਤੋਂ ਬਾਅਦ ਰੋੜਾ ਪਾਉਣ ਲੱਗੀ ਗਾਲਾਂ ਕੱਢਣ ਲੱਗੀ ਵੀ ਮੈਨੂੰ ਕਿਹੜਾ ਪੁਲਿਸ ਵਾਲੇ ਗੋਲੀ ਮਾਰ ਦੇਣਗੇ ਤੇ ਮੇਰਾ ਕੀ ਕਰ ਲੈਣਗੇ ਤੇ ਮੇਰੀ ਕੰਪਲੀਟ ਪਹਿਲਾਂ ਲਿਖੋ ਉਹਨਾਂ ਅਨੁਸਾਰ ਫਿਰ ਕੰਪਲੀਟ ਉਹਨਾਂ ਦੀ ਪੇਲਾ ਲਿਖੀ ਆ ਬਸ ਸਾਡੀ ਵੀ ਕੰਪਲੀਟ ਲਿਖਿਆ ਸਾਨੂੰ ਕਹਿੰਦੇ ਵੀ ਤੁਸੀਂ ਜਾਓ ਅਸੀਂ ਆਪੇ ਸਮਝਾ ਦਾਂਗੇ ਸਾਡੇ ਨਾਲ ਉਹ ਵੀ ਤੁਸੀਂ ਤੁਸੀਂ ਕੁਝ ਲੈਣ ਕਹਿ ਆਂ ਵੀ ਸਾਡੇ ਨਾਲ ਚਲੋ ਸਾਨੂੰ ਮਾਲੀ ਜਾਨੀ ਦਾ ਨੁਕਸਾਨ ਹੋ ਸਕਦਾ ਹਾਂਜੀ ਬਹੁਤ ਕਿਹਾ ਜੀ ਉਹ ਕਹਿੰਦੇ ਕਿ ਤੁਸੀਂ ਜਾਓ ਅਸੀਂ ਆਪੇ ਸਮਝਾ ਦਾਂਗੇ ਇੱਕ ਵਾਰੀ ਤੁਹਾਨੂੰ ਕਿਹਾ ਜੀ ਤੁਸੀਂ ਜਾਓ ਤੇ ਆਈ ਸਰ ਉਹਨਾਂ ਦੀ ਕਹਿ ਤੋ ਆਗੇ ਜੇ ਇਹਨਾਂ ਨੇ ਪਹਿਲੀ ਪਲੈਨਿੰਗ ਬਣਾਈ ਵੀ ਕਿ ਇਹ ਰਾਹ ਦੇ ਉੱਤੇ ਰੋੜ ਤੇ ਹੀ ਖਲੋਤੇ ਨਾ ਸਾਨੂੰ ਹਜੇ ਹਿੱਲ ਕਿੰਨੇ ਜਣੇ ਸੀ ਕਿਤੇ ਇਹ 8-7 ਜਣੇ ਹੀ ਸਰ ਤੇ 68 ਜਣੇ ਹੀ ਉੱਥੇ ਮੈਂ ਹਜੇ ਗੱਡੀ ਤੋਂ ਉਤਰਨੀ ਲੱਗੀ ਆ ਸਰ ਉਹਨ ਪਹਿਲੇ ਹੀ ਹਾਰੇ ਤੇ ਹਮਲਾ ਕੀਤਾ ਬੜਾਈ ਹਨੂ ਮਾਰਿਆ ਵਾ ਬਹੁਤ ਹੀ ਜਿਆਦਾ ਦੋਹਾਂ ਜੰਨੀਆਂ ਨੇ ਕੀਤਾ ਉਹਨਾਂ ਕੋ ਹਥਿਆਰ ਵੀ ਸੀ ਹਾਂਜੀ ਉਹ ਹਥਿਆਰ ਰਹਿ ਗਈ ਤਾਈ ਮੇਰਾ ਸਿਰ ਫੁਰ ਪਾਟਿਆ ਵਾ ਕੋਝ ਮਾਰਿਆ ਮੈਨੂੰ ਮੁੜ ਕੇ ਸਾਰੇ ਜੇ ਮੈਨੂੰ ਹਾਂ ਹੋਸ਼ ਹੀ ਨਹੀਂ ਕਿ ਕੀ ਕਰਨ ਦੇ ਮੇਰੇ ਲੋ ਬੜਾ ਬਗਨ ਲੱਗ ਗਿਆ ਮੇਰੀ ਕੁੜਕੁੜੀ ਦੇ ਬਹੁ ਮੱਟਾ ਲੱਗੀਆਂ ਨੇ ਪੇਟ ਦੇ ਲੱਧੀਆਂ ਨੇ ਤੇ ਸਾਰ ਫਿਰ ਬਚਾਉਣ ਵਾਸਤੇ ਕੁੜੀ ਆਈ ਸੀ ਹਾਂਜੀ ਬਚਾਉਣ ਵਾਸਤੇ ਕੁੜੀ ਆਈ ਉਹ ਉਹ ਬਚਾਉਣ ਵਾਸਤੇ ਆਈ ਉਹਨੂੰ ਵੀ ਫੜ ਲਿਆ ਉਹਨਾਂ ਨੇ ਤੇ ਉਹਨੂੰ ਦੀ ਕੁੱਤਿਆ ਤੇ ਸਾਰਿਆਂ ਨੂੰ ਇਹਨਾਂ ਦੇ ਕੁੱਤੇ ਛੱਡਿਆ ਮੁੜ ਕੇ ਸਾਰਾ ਹੀ ਛੱਡ ਲੱਗਣ ਤੋਂ ਬਾਅਦ ਵੀ ਥਾਣੇ ਗਏਗੇ ਜਰੂ ਥਾਣੇ ਗਏ ਇਹਨਾਂ ਨੇ ਹਦਮ ਅਗਰ ਦਾਫਰ ਲੈ ਕੇ ਤੇ ਸਾਡੇ ਬੈਗ ਥਾਣੇ ਤੱਕ ਆਏ ਸੀ ਗੱਡੀ ਹਾਂ ਗੱਡੀ ਲਾਈ ਸਾਡੇ ਮਗਰ ਉਤੋਂ ਥਾਣੇ ਤੋਂ ਪਹਿਨੀ ਥਾਣੇ ਦੇ ਵੱੜ ਗਏ ਇਹਨ ਤੁਸੀਂ ਬਾਹਰ ਲਿਖ ਲਿਓ ਤੁਸੀਂ ਨਾ ਸੌਂਦੇ ਹੋ ਨਾ ਸੌਂਦੇਂਦੇ ਹੋ ਤੇ ਤੁਸੀਂ ਅੱਤੀ ਰਾਤ ਆ ਜਾਂਦੇ ਕਿਹਦੇ ਵੱਲੋਂ ਕਹਿ ਗਈ ਜੀ ਇਹਦਾ ਹਾਂਜੀ ਪੁਲਿਸ ਵਾਲੇ ਪੁਲਿਸ ਵਾਲੇ ਕਹਿੰਦੇ ਸੀ ਵੀ ਤੁਸੀਂ ਅੱਤੀ ਰਾਤ ਆ ਜਾਂਦੇ ਜੇ ਪਹਿਲਾਂ ਮਤਲ ਲੜਾਈਆਂ ਕਰਦੇ ਫਿਰ ਤੁਸੀਂ ਸਾਨੂੰ ਵੀ ਨਹੀਂ ਸੌਂਣ ਦਿੰਦੇ ਜੀ ਤੇ ਬਾਹਰ ਨਿਕਲੋ ਇੱਥੋਂ ਐਦਾਂ ਉਹ ਪੁਲਿਸ ਵਾਲੇ ਕਹਿ ਰਹੇ ਸੀਗੇ ਅਸੀਂ ਮੈ ਰੋਣ ਦੀ ਹਾਂ ਤੇ ਮੁਰਕੇ ਸਰ ਮੈਂ ਬੜਾ ਰੋਲ ਕਿੰਨੇ ਰਹੇ ਹਣੀ ਮੀਆਂ ਸੱਟਾਂ ਲਕੀਆਂ ਲੱਗੀਆਂ ਜੀ ਤੇ ਮੈਂ ਤਾਂ ਸਾਡੀ ਸੁਣਵਾਈ ਨਹੀਂ ਕਰਦੇ ਉਹ ਕਹਿੰਦੇ ਕਿ ਅਸੀਂ ਆਪੇ ਪੁਲਿਸ ਵਾਲੇ ਤੇਜਦੇ ਹਾਂ ਕਿ ਘਾਟ ਘਾਟ ਕੇ ਦਿੱਤੋ ਸੀਗਾ ਤੁਹਾਨੂੰ ਹਾਂਜੀ ਕਿਦੋਂ ਮੈਡੀਕਲ ਕਰਾਉਣ ਵਾਸਤੇ ਆਹੀ ਅਖਸ਼ਾ ਵੀ ਸਾਡੇ ਨਾਲ ਚੱਲੋ ਤੇ ਅਸੀਂ ਇਕੱਲੇ ਜਾਵਾਂ ਦੇਖਣ ਨੂੰ ਖਤਰਾ ਜੀ ਲੋ ਕਹਿੰਦੇ ਕਿ ਨਾਲ ਨਹੀਂ ਨਹੀਂ ਜਾ ਸਕਦੇ ਅਸੀਂ ਤੁਹਾਨੂੰ ਘਰ ਤੱਕ ਸਾਡੇ ਆਉਣੀ ਆ ਅੱਗੇ ਮਲਾਜਮਾ ਕਰਨ ਤੁਸੀਂ ਆਪ ਹੀ ਜਾਣਾ ਪੈਣਾ ਵਾ ਤੇ ਫੇਰ ਕਿਸ ਦਿਨ ਦੀ ਗੱਲ ਇਹ ਜੀ ਕਿਹੜੀ ਛੱਤਾਂ ਦੀ ਇਹ ਮੰਗਲਵਾਰ ਦੀ ਗੱਲ ਹੈ ਜੀ ਮੰਗਲਵਾਰੀ ਜਾਰ ਤੱਕ ਵੀ ਕੋਈ ਪੁਲਿਸ ਨੇ ਕਾਰਵਾਈ ਕੀਤੀ ਉਹਨਾਂ ਨੇ ਨਾ ਨਾ ਸਰ ਕੋਈ ਨਹੀਂ ਆ ਇੱਕ ਪੁਲਿਸ ਵਾਲਾ ਵੀ ਉਹਨਾਂ ਨੂੰ ਫੜਨ ਨਹੀਂ ਆਇਆ ਨਾ ਕੋਈ ਉਹਨਾਂ ਤੇ ਕੋਈ ਕਾਰਵਾਈ ਹੋ ਸਮਾਂ ਸਾਹਮਣੇ ਫੜਦੇ ਜੇ ਨਾ ਕੋਈ ਗੱਲ ਨਾ ਬਾਤ ਆਈ ਦਰੋ ਰੋ ਕੇ ਥੱਕ ਗਿਆ ਕਾਰਨ ਕੀ ਸਮਝੇ ਕਿਹੜਾ ਪੁਲਿਸ ਉਹਨਾਂ ਦੀ ਕਾਰਵਾਈ ਹਾਂਜੀ ਕਾਰਨ ਕੀ ਸਮਝੇ ਕਿਹੜੀ ਪੁਲਿਸ ਉਹਨਾਂ ਤੇ ਕਾਰਵਾਈ ਸਰ ਇਹ ਕਾਰਨ ਹੈਗਾ ਵਾ ਉਹ ਵੇਚਦੇ ਆ ਸ਼ਰਾਬ ਨਸ਼ਾ ਵੇਚਦੇ ਆ ਉਹਦੇ ਬੂਹੇ ਨਾਲ ਜਿਹੜਾ ਉਹ ਨਸ਼ਾ ਵੇਚਦਾ ਗਲੀ ਦੇ ਵਿੱਚ ਸਰੇ ਆਮ ਵੇਚਦਾ ਵਾ ਉਹ ਮਹੀਨਾ ਲੈਣ ਆਉਂਦੇ ਆ ਹਰ ਮਹੀਨੇ ਪੈਸੇ ਲੈ ਕੇ ਜਾਂਦੇ ਆ ਤੇ ਉਹਨੂੰ ਕੋਈ ਵੀ ਕੰਪਲੀਟ ਹੋਵੇ ਤੇ ਬੂੰ ਫੜਨ ਨੂੰ ਆਉਂਦੇ ਹੀ ਨਹੀਂ ਆ ਠੀਕ ਆ ਜੀ ਜੇ ਅਸੀਂ ਕਹਿੰਨੇ ਵੀ ਆ ਤੇ ਉਹ ਆ ਵੀ ਜਾਂਦੇ ਨਾ ਪਹਿਲਾਂ ਤੇ ਬੂੰ ਫੋਨ ਕਰ ਦਿੰਦੇ ਵੀ ਅਸੀਂ ਆਉਣੇ ਰੋ ਪੱਪੇ ਭੱਜ ਭੁੱਜ ਕੇ ਦੇ ਕੇ ਆਸੇ ਪਾਸੇ ਚੱਲ ਜਾਂਦੇ ਜੀ ਇਸ ਕਰਕੇ ਤੋਂ ਉਹਨਾਂ ਨੂੰ ਬੰਦ ਕੀ ਹੈ ਜੀ ਪ੍ਰਚਾਰ ਹਾਂ ਜੀ ਮੰਗ ਕੀ ਪ੍ਰਚਾਰ ਸਰਕਾਰ ਨੂੰ ਮੰਗਤੀ ਕਰਦੇ ਆ ਅਸੀਂ ਸਾਰੇ ਇਹੋ ਕਹਿੰਨੇ ਆ ਵੀ ਸਾਡੇ ਤੇ ਇਦਾਂ ਹੁੰਦਾ ਰਿਹਾ ਮੇਰੀਆਂ ਨੌਜਵਾਨਾਂ ਕੁੜੀਆਂ ਜਿੱਦਾਂ ਸਾਨੂੰ ਘੇਰ ਲਿਆ ਵਾ ਜਿੱਦਾਂ ਫੜ ਲਿਆ ਜੇ ਅਸੀਂ ਸਰ ਬਾਹਰ ਟਕੇ ਖੰਡੇ ਰਹੇ ਮਗਰੋਂ ਮੇਰੀਆਂ ਕੁੜੀਆਂ ਦਾ ਬੂਆ ਵੀ ਇਹਨਾਂ ਨੇ ਸਾਰੀ ਰਾਤ ਤੋੜਿਆ ਇਹਨਾਂ ਦੇ ਮੁੰਡਿਆਂ ਨੇ ਉਹ ਵੀ ਨਿਸ਼ਾਨ ਮੇਰੇ ਕੋਲੇ ਕੋਦੂਆਂ ਕਿਚੀਆਂ ਨੇ ਹਾਂਜੀ ਪ੍ਰਸ਼ਾਸਨ ਨੂੰ ਕੀ ਪੀਲ ਕਰਦੇ ਜੀ ਪਰ ਮੈਂ ਸਰਕਾਰ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੀ ਆ ਵੀ ਜਿੱਦਾਂ ਸਾਡੇ ਤੇ ਹਮਲਾ ਕੀਤਾ ਗਿਆ ਸਾਨੂੰ ਇਸ ਗੱਲ ਦਾ ਇਨਸਾਫ ਮਿਲੇ ਕਿ ਕੱਲ ਨੂੰ ਮੇਰੀਆਂ ਕੁੜੀਆਂ ਨੂੰ ਜਾ ਮੇਰੇ ਬੰਦੇ ਨੂੰ ਜਾਂ ਮੈਨੂੰ ਆਉਂਦੇ ਜਾਂਦੇ ਨੂੰ ਆਹੀ ਵੀ ਮਿਹਨਤ ਕਰਕੇ ਕਮਾਈ ਕਰਕੇ ਖਾਣੇ ਆ ਆਉਂਦੇ ਜਾਂਦੇ ਨੂੰ ਨੁਕਸਾਨ ਪਹੁੰਚਾਉਣਗੇ ਜਾਂ ਸਾਨੂੰ ਸਰਟੀਫੀਕੇਟ ਲਾਉਣਗੇ ਘਰੇ ਬੂਏ ਤੋੜਨ ਤੱਕ ਆਗੇ ਜੇ ਮੇਰੀਆਂ ਕੁੜੀਆਂ ਨੂੰ ਕੋਈ ਆ ਵੀ ਤਵੀ ਗੱਲ ਹੋਗੀ ਤਾਂ ਫਿਰ ਇਹੋ ਹੀ ਬੰਦੇ ਜ਼ਿੰਮੇਵਾਰ ਹੋਣਗੇ ਇਸ ਗੱਲ ਦਾ ਮੇਰੇ ਮम्मा نیچے ਡੇਗ ਗਏ ਤੇ ਮੁਰਕੇ ਮੇਰੇ ਹੱਥ ਹੀ ਪਾਏ ਮੈਨੂੰ ਬਹੁਤ ਮਜੂਰ ਸੱਟਾਂ ਲਾਈਆਂ ਹੋਈਆਂ ਉਹਨਾਂ ਨੇ țeṛ ਚਲਾਥਾ ਮਾਰੀਆਂ ਵਗੈਰਾ ਆਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਆਣ ਗਏ ਅੱਛਾ ਉਸ ਤੋਂ ਬਾਅਦ ਮੈਂ ਮੰਮੀ ਦੇ ਫਿਰ ਦਿਵਾਲੇ ਹੋ ਗਏ ਉਹਨਾਂ ਦੇ ਸਿਰ 'ਤੇ ਫੜਿਆ ਹੈਗਾ ਮਮਾ ਦਾ ਇਦਾਂ ਤੇ ਮੈਂ ਸਾਈਡ 'ਤੇ ਹੋ ਕੇ ਵੀਡੀਓ ਬਣਾਉਣ ਲੱਗੀ ਜਦੋਂ ਮੈਂ ਵੀਡੀਓ ਬਣਾਉਣ ਲੱਗੀ ਮੇਰੇ ਉੱਤੇ ਫੋਨ ਖਾਉ ਕੇ ਦੇਬੂ ਭੱਜ ਗਿਆ ਅੱਛਾ ਜੀ ਫਿਰ ਥਾਣੇ ਗਏ ਸੀ ਤੁਸੀਂ ਹਾਂ ਜੀ ਥਾਣੇ ਗਏ ਥਾਣੇ ਜਾਣ ਤੋਂ ਬਾਅਦ ਹੀ ਆ ਕੇ ਇਹ ਗੱਲ ਆ ਹੋਈ ਹੈ ਨਹੀਂ ਨਹੀਂ ਕਿਦੋਂ ਸੱਟਾਂ ਲੱਗੀਆਂ ਫਿਰ ਥਾਣੇ ਗਏ ਉਹ ਪਿੱਛੇ ਵੀ ਆਏ ਸੀ ਕਿ ਤੁਹਾਡੇ ਹਾਂ ਜੀ ਜਦੋਂ ਅਸੀਂ ਥਾਣੇ ਗਏ ਆ ਸਾਡੇ ਪਿੱਛੇ ਆਏ ਆ ਦਸਤਰ ਵਗੈਰਾ ਲੈ ਕੇ ਗੱਡੀ 'ਚ ਸਾਡਾ ਪਿੱਛਾ ਕੀਤਾ ਫਿਰ ਅਸੀਂ ਲੁਕੇ ਵੀ ਹੈਗੇ ਆ ਤੇ ਉਸ ਤੋਂ ਬਾਅਦ ਸੈਟੇ ਹੋਣ ਤੋਂ ਬਾਅਦ ਅਸੀਂ ਆਪਣਾ ਉਸ ਤੋਂ ਬਾਅਦ ਸੈਟ ਤੋਂ ਤੋਂ ਬਾਅਦ ਨਾ ਅਸੀਂ ਆਪਣਾ ਮੰਮੀ ਦਾ ਮੈਡੀਕਲ ਕਰਵਾ ਕੇ ਲਿਆ ਇਸ ਨੂੰ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ ਪ੍ਰਸ਼ਾਸਨ ਨੂੰ ਮੈਂ ਇਹੀ ਕਹਿ ਰਹੀ ਹਾਂ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਠੀਕ ਹੈ ਸਾਡੇ ਤੋਂ ਇੱਕ ਮਸਲਾ ਆਇਆ ਜੀ ਕਿ ਕਿ ਅਸੀਂ ਆਪਣੇ ਮੈਡਮ ਜਰ ਰਿਹਾ ਆਏ ਹੈ ਕਿ ਬੱਚੇ ਤੋਂ ਲੜਾਈ ਹੋ ਗਈ ਸੀ ਜਿਹੜੇ 88 ਦੇ ਵਿੱਚ ਜਿਹੜੀ ਇਹਨਾਂ ਦੇ ਜਿਵੇਂ ਰਿਪੋਰਟ ਵਗੈਰਾ ਦਿੱਤੀ ਆ ਪਰ ਸੋ ਅਸੀਂ ਕੁਝ ਪ੍ਰਸ਼ਾਸਨ ਕੋਲ ਇਹ ਮੰਨ ਕਰਦੇ ਆ ਕਿ ਜਿਹੜੇ ਵੀ ਉਹ ਬੰਦੇ ਨਾਲ ਇਹਨਾਂ ਵਿੱਚ ਝਗੜਾ ਹੋਇਆ ਵਾ ਉਹ ਤੇ ਬੰਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ ਅਗਰ ਉਸ ਬੰਦੇ ਤੇ ਕਾਰਵਾਈ ਨਾ ਕੀਤੀ ਤੇ ਅਸੀਂ ਜਿਹੜਾ ਬਾਸ਼ ਇੰਦਸ ਜਿਹੜਾ ਉਹ ਤਖਾ ਕਰਦਾਂਗੇ ਤੇ ਅਸੀਂ ਚਾਹਾਂਗੇ ਕਿ ਆਪਾਂ ਧਰਨਾ ਵੀ ਲਾ ਸਕਦੇ ਆ ਅਗਰ ਹੁਣ ਤੱਕ ਕਾਰਵਾਈ ਨਾ ਕੀਤੀ ਗਈ ਤੇ ਅਸੀਂ ਮੀਡੀਆ ਰਾਹੀਂ ਇਹ ਕਹਿਣਾ ਚਾਹੁੰਦੇ ਆ ਪੁਲਿਸ ਪ੍ਰਸ਼ਾਸਨ ਤੇ ਜਲਦਰ ਜਲਦ ਜੜੀ ਆ ਉਸ ਮੁੱਦੇ ਤੇ ਕਾਰਵਾਈ ਕੀ ਹਾਂਜੀ ਇੱਕ ਪਰਸੋ ਨਾਈਟ ਹੈ ਨਾ 23 24 ਦੀ ਦਰਮਿਆਨੀ ਰਾਤ ਇੱਕ ਲੇਡੀਜ਼ ਰਾਜਵਿੰਦਰ ਕੌਰ ਨੂੰ 12 ਨੰਬਰ ਵੀ ਦੀ ਹੈ ਰਾਤ ਇੰਜਰਡ ਹੋਈ ਸਾਡੇ ਪਾਸ ਪੁਲਿਸ ਸਟੇਸ਼ਨ ਕੰਮੇਟ ਕਰਨ ਆਈ ਸੀ ਕੋਈ ਨੇਬਰ ਨਾਲ ਉਹਨਾਂ ਦਾ ਝਗੜਾ ਹੋਇਆ ਸੀ ਛੋਟੇ ਬੱਚੇ ਤੋਂ ਤੇ ਅਸੀਂ ਉਹਦਾ ਮੈਡੀਕਲ ਵਗੈਰਾ ਡਾਕਟਰ ਜਿਹੜਾ ਸੀ ਉਹ ਜਾਰੀ ਕਰਤਾ ਸੀ ਕਿ ਉਹਦੇ ਵੀ ਐਮਐਲਏ ਹਲੇ ਤੱਕ ਸੱਟ ਕੋ ਰਸੀਦ ਨਹੀਂ ਹੋਈ ਜੋ ਵੀ ਉਹਦੇ ਅਕੋਰਡਿੰਗ ਕਾਰਵਾਈ ਦੇ ਲਈ ਬੰਦੀ ਹੈ ਉਹ ਅਸੀਂ ਅਮਰਿਤਧਰਿਆਲੇ ਆ ਤੇ ਹਲੇ ਐਮਐਲਏ ਦੀ ਵੀ ਉਹ ਹਲੇ وصول ਨਹੀਂ ਹੋਈ ਜੂਲ ਹੋਂਦ ਬਾਅਦ ਕਰ ਲਈ ਜਿੱਤੀ ਗਈ ਬਿਲਕੁਲ ਜੀ ਬਿਲਕੁਲ ਜੋ ਵੀ ਆ ਇਹ ਪ੍ਰੀਸੀਡਿ ਹੈ ਉਹ ਆਪਣਾ ਜੋ ਬੰਦਾ ਹੀ ਕਾਰਵਾਈ ਜ਼ਰੂਰ ਕਰੇਗੀ ਸਰ ਕਿੰਨੇ ਬੰਦਿਆਂ ਦੇ ਖਿਲਾਫ ਪਲਾਇੰਗ ਹੈ ਹਏ ਤੁਸੀਂ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਇਹ ਮੌਕੇ ਤੇ ਜਾ ਕੇ ਤਰ੍ਹਾ ਫਸਾ ਨਹੀਂ ਕਰਕੇ ਅਸੀਂ ਜਿਹੜੀ ਜਾਂ ਜੋ ਵੀ ਸਟੇਟਮੈਂਟ ਰਿਪੋਰਟ ਪਾਉਂਗੇ ਉਹਦੇ ਅਕਾਊਂਟਿੰਗ ਜੋ ਵੀ ਇਨਵੈਸਟੀਗੇਸ਼ਨ ਸਾਡੇ ਆਉਂਦੀ ਹੈ ਉਹ ਦਿਖਾਉਣ ਨੂੰ ਲੋਕੀ ਕਾਫੀ ਲੋਕਾਂ ਦਾ ਨਾਮ ਲਿਖਾਉਂ ਨਹੀਂ ਦਿੰਦੇ ਨੇ ਉਤੋਂ ਬਾਅਦ ਇਨਵੈਸਟੀਗੇਸ਼ਨ ਕਰੀ ਤਾਂ ਕੋਈ ਇੱਕ ਦੋ ਜਾਣੇ ਹੁੰਦੇ ਨੇ ਹੁਣ ਬੱਚੋਟੇ ਬੱਚੇ ਤੋਂ ਝਗੜਾ ਹੋਇਆ ਉਦੋਂ ਬਾਅਦ ਅਸੀਂ ਮੌਕੇ ਤੇ ਗਏ ਸੀ ਤੇ ਕੰਫਰਮ ਤੱਕ ਜੋ ਵੀ ਆ ਅਸੀਂ ਇਹਦੇ ਰਿਗਾਰਡਿੰਗ ਉਹ ਫਿਰ ਸਾਹਮਣੇ ਤਾਂ ਸਾਹਮਣੇ ਆਉਂਗੇ ਉਹਦੇ ਅਕੋਰਡਿੰਗ ਜੋ ਸਚਾਈ ਸਾਹਮਣੇ ਲੈ ਕੇ ਆਵਾਂਗੇ ਉਹ ਜੋ ਬਰਦੀ ਕਰ ਰਹੀ ਫੁੱਟ ਜਾਈ